ਉਮਾਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਜਣਾ ਖਾਲਸਾਨੀਆਂ ਦਾ ਖੋਤਾ ਨਹੀਂ ਹੈਗਾ ਨਾਂ ਲੈ ਦਿੰਨਾ ਫਿਰ ਕਈ ਵਾਰੀ ਭੁਲੇਖਾ ਰਹਿ ਜਾਂਦਾ ਗੌਰਪਤਵੰਤ ਪੰਨੂ ਤੇ ਹੁਣ ਨਾਲ ਇਹਨੂੰ ਇੱਕ ਹੋਰ ਤਕਾਲਸ ਦਈਏ ਕਤੀੜ ਇਹ ਕਿਹੜਾ ਦਈਏ ਜਰਮਨ ਕਹਿਣਾ ਜਾਂ ਪਿੱਟਬੋਲ ਕਹਿਣਾ ਜਾਂ ਜਿਹੜੇ ਆਵਾਰਾ ਫਿਰਦੇ ਨੇ ਉਹ ਕਹਿਣਾ ਇਹ ਤੁਸੀਂ ਸੋਚ ਲਿਓ ਤੇ ਇਹਨੇ ਧਮਕੀ ਦਿੱਤੀ ਹੈ ਇੱਕ ਕਹਿੰਦਾ ਜਿੰਨੇ Hindu ਮੰਦਰ ਨੇ ਉਹ ਤੋੜ ਦੇਾਂਗੇ ਡਾਕਟਰ ਅਵੇਦਕਰ ਸਾਹਿਬ ਦੇ ਬੁੱਧ ਤੋੜ ਦੇਾਂਗੇ 15 ਅਗਸਤ ਨੂੰ ਕਹਿੰਦਾ ਸੀ ਤਰੰਗੇ ਦੀ ਥਾਂ ਤੇ ਖਾਲਸਾ ਦਾ ਝੰਡਾ ਝੁਲਾਵਾਂਗੇ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀਆਂ ਨੇ ਇੱਕ ਡੇਢ ਪੰਨੋ ਜਿਹੜਾ ਅਮਰੀਕਾ ਵਿੱਚ ਬੈਠਾ ਹੈ ਇਹ ਉਹਦੀ ਗੱਲ ਕਰ ਰਿਹਾ ਜੀ ਮੈਂ ਕਿਸ ਨੂੰ ਭੁਲੇਖਾ ਨਾ ਰਵੇ ਮੁੱਖ ਮੰਤਰੀ ਤਾਂ ਬਹੁਤ ਦੂਰ ਦੀ ਗੱਲ ਐ ਕਿ ਡੇ ਉਹ ਤਾਂ ਬਹੁਤ ਦੂਰ ਦੀ ਗੱਲ ਆ ਤਾਂ ਜਿਹੜੀ ਨਹੀਂ ਫੜਕਦੀ ਜੇ ਬੰਦੇ ਦਾ ਪੁੱਤ ਐ ਮੈਨੂੰ ਧਮਕੀ ਦੇ ਕੇ ਦਿਖਾ ਮੈਨੂੰ ਕੋਲੇ ਮਰਵਾ ਕਿਸੇ ਤੋਂ ਇਹਨੂੰ ਪਤਾ ਕਿ ਡੇਢ ਨੂੰ ਵੀ ਇਦਾਂ ਹੁੰਦਾ ਨਹੀਂ ਜਿਹੜੇ ਇੱਥੇ ਨਸ਼ੇੜੀ ਇਹਨਾਂ ਨੇ ਨਸ਼ੇੜੀ ਬਣਾਏ ਨੇ ਖੁਦ ਉਹਨਾਂ ਨੂੰ ਦੇ ਕੇ 2-4000 ਰੁਪਈਆ ਉੱਥੇ ਅੱਗ ਲਾ ਦਿਓ ਉੱਥੇ ਤੁਸੀਂ ਬੁੱਤ ਤੋੜ ਦਿਓ ਉੱਥੇ ਤੁਸੀਂ ਆਹ ਲਿਖ ਦਿਓ ਇਦਾਂ ਬਕਵਾਸੇ ਕਰਾ ਦਿੰਦੇ ਤੇ ਹੁਣ ਉੱਥੇ ਬੈਠਾ ਧਮਕੀਆਂ ਦੇ ਰਿਹਾ ਭਾਰਤ ਦੇ ਵਿੱਚ ਮੰਦਿਰ ਵੀ ਸੇਫ ਨੇ ਗੁਰਦੁਆਰੇ ਵੀ ਸੇਫ ਨੇ ਡਾਕਟਰਾਂ ਦੇ ਬੁੱਤ ਵੀ ਸੇਫ ਨੇ ਪਰਿੰਦਾ ਨਹੀਂ ਫਰ ਮਾਰ ਸਕਦਾ ਤੇਰੇ ਕਹਿਣ ਮੁਤਾਬਕ ਜਿੰਨੀ ਵੀ ਲਗੌੜ ਹੈਗੀ ਏ ਤੇਰੀ ਖਾਲਸਾਤਾਂ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਉਹਨੂੰ ਕਰ ਇਕੱਠੀ ਪੰਜਾਬ ਦੇ ਵਿੱਚ ਛੇਤਰ ਪੈਂਦੇ ਦੇਖਿਓ ਫਿਰ ਤੁਸੀਂ ਕਿੰਡੀ ਖਾਸ ਗੱਲ ਐ ਢੰਡੇ ਚ ਫਸਾ ਕੇ ਡੰਡਾ ਕਿਤੇ ਡੀਸੀ ਦੇ ਦਫਤਰ ਮੂਹਰੇ ਜਾ ਕੇ ਬਹਿ ਕੇ ਕਿਤੇ ਸਕੂਲ ਦੇ ਮੂਹਰੇ ਜਾ ਕੇ ਬਹਿ ਕੇ ਕਿਤੇ ਮੰਦਰ ਤੇ ਲਿਖਦਾ ਕੁਛ ਕਿੰਡੀ ਖਾਸ ਗੱਲ ਹੈ ਕੋਈ ਬਹਾਦਰੀ ਹੈ ਇਹ ਕਿੰਡੀ ਖਾਸ ਗੱਲ ਹੈ ਜੇ ਹਿੰਮਤ ਹੈਗੀ ਆ ਤਾਂ ਪੰਜਾਬ ਵਿੱਚ ਆ ਕੇ ਖਾਲਸਾ ਦੀ ਮਹਿਮ ਚਲਾ ਹੋਰ ਕੋਈ ਨਾਲ ਖੜੇ ਨਾ ਖੜੇ ਗਿਆਨੀ ਬੂਟਾ ਸਿੰਘ ਤੇਰੇ ਨਾਲ ਜ਼ਰੂਰ ਖੜੋ ਪਰ ਹਿੰਮਤ ਕਰ ਜਿੱਥੇ ਗ੍ਰੀਨ ਕਾਰਡ ਲੈ ਕੇ ਬੈਠੇ ਹੋ ਨਾ ਉਹ ਕੈਨ ਸਿਲ ਕਰਵਾ ਕੇ ਆ ਵੀ ਸਾਨੂੰ ਖਾਲਸਾਤਨ ਬਣ ਚਾਹੀਦਾ ਹੈ ਪੰਜਾਬ ਵਿੱਚ ਬਣਾਵਾਂਗੇ ਆਜਾ 15 ਅਗਸਤ ਨੂੰ ਹੀ ਬਣਾ ਲਾਂਗੇ ਤੁਸੀਂ ਹੋਰ ਦੱਸੋ ਅੱਜ ਨੋ ਹੈ ਨਾ 15 ਨੂੰ ਹੀ ਖਾਲਸਾਤਨ ਦਾ ਐਲਾਨ ਕਰ ਦਾਂਗੇ ਪਰ ਕਦੀੜੇ ਪੰਜਾਬ ਵਿੱਚ ਪੈਰ ਪਾ ਪਹਿਲਾਂ ਲੋਕਾਂ ਦੇ ਪੁੱਤ ਮਰਵਾਉਣੇ ਲੋਕਾਂ ਦੇ ਪੁੱਤਾਂ ਨੂੰ ਗਲਤ ਡਾਇਰੈਕਸ਼ਨ ਦੇਣੀ ਗਲਤ ਦਿਸ਼ਾ ਵੱਲ ਤੋਰਨਾ ਤੁਹਾਡਾ ਇਹ ਕੰਮ ਹੈ ਜਿਹੜਾ ਉਹ ਦੂਤਾਵਾਸ ਬਣਾਇਆ ਸਰੇ ਗੁਰੂ ਨਾਨਕ ਸਿੱਖ ਟੈਂਪਲ ਗੁਰਦੁਆਰੇ ਤੇ ਲਿਖ ਦਿੱਤਾ ਉਥੋਂ ਵੀਜ਼ਾ ਲੈ ਕੇ ਆ ਜਾ ਹੁਣ ਕਿ ਲਿਖ ਦਿੱਤਾ ਕੱਲਾ ਉਥੇ ਉਥੋਂ ਵੀਜ਼ਾ ਲੈ ਕੇ ਆ ਜਾ ਭਾਰਤ ਦੇ ਵਿੱਚ ਦਿੱਲੀ ਉੱਤਰ ਜੀ ਅੰਮ੍ਰਿਤਸਰ ਉੱਤਰ ਜੀ ਮੈਂ ਲੈ ਕੇ ਜਾਉਂ ਬੀਤੀ ਕੱਡੀਆਂ ਸਨਮਾਨ ਕਰਨ ਵਾਲੇ ਪੰਨੂ ਕਤੀੜਾ ਆਇਆ ਬਈ ਖਾਲਸਾਤਨ ਬਣਾਉਣਾ ਆਜੋ ਥੋਰ ਦੱਸੋ ਜਮੀਨ ਲੈਦਨੇ ਮੋਦੀ ਨੂੰ ਕਹਿ ਕੇ ਪਰ ਸੋ ਇਤਸਾਬ ਕਹਿੰਦੇ ਆ ਸਾਡੇ ਪ੍ਰਧਾਨ ਮੰਤਰੀ ਨੇ ਮੋਦੀ ਸਾਹਿਬ ਨੂੰ ਕਹਿੰਦੇ ਜਮੀਨ ਲੈ ਦੇਣੇ ਵੀ ਇੱਥੇ ਖਾਲੀ ਤਾਂ ਨਾ ਹੁਣਾ ਪੰਨੂ ਕਤੇੜ ਨੇ ਦੇ ਦਿਓ ਦੇ ਦੇਣਗੇ ਕੋਈ ਵੱਡੀ ਗੱਲ ਨਹੀਂ ਕੁਝ ਨਹੀਂ ਹੁੰਦਾ ਪਰ ਜਦ ਇੰਨੀ ਤੁਸੀਂ ਜਿਹੜੀ ਪੁਘਾਈ ਮਾਰਦੇ ਹੋ ਬਿਨਾ ਗੱਲ ਤੋਂ ਬਿਨਾ ਬਾਤ ਤੋਂ ਇਹਦਾ ਕੋਈ ਅਸਰ ਹੁੰਦਾ ਲੋਕਾਂ ਤੇ ਕਿਉਂ ਆਪਣੇ ਕੌਮ ਦਾ ਜਲੂਸ ਕਢਾਉਨੇ ਲਾਸਟ ਵਿੱਚ ਇਹਨੂੰ ਮੈਂ ਇੱਕ ਬੇਨਤੀ ਕਰਨੀ ਹੈ ਬਸ ਮੈਂ ਬੇਨਤੀ ਕਰਦਾ ਨਹੀਂ ਹੁੰਦਾ ਇਹਨਾਂ ਦਾ ਇਹ ਛਿੱਤਰ ਦੇ ਯਾਰ ਨੇ ਇਹ ਜੁੱਤੀ ਦੇ ਕਹਿੰਦਾ ਕਿਸਾਨਾਂ ਦੀ 40000 ਏਕੜ ਜ਼ਮੀਨ ਤੇ ਤੁਸੀਂ ਕਬਜ਼ਾ ਕਰਨ ਲੱਗਿਓ ਛੱਡ ਦਿਓ ਅਸੀਂ ਉੱਥੇ ਖਾਲੀਤਾਂ ਬਣਾਵਾਂਗੇ ਪਹਿਲਾਂ ਉਹਨਾਂ ਕਿਸਾਨ ਜਥੇਬੰਦੀ ਨੂੰ ਪੁੱਛ ਲੈ ਉਹ ਤਾਂ ਕਹਿੰਦੇ ਅਸੀਂ ਕਾਮਰੇਡ ਆ ਦੀਪ ਸਿੱਧੂ ਕੋਲੋਂ ਤੁਸੀਂ ਇਹੀ ਤਾਂ ਗੱਲਾਂ ਕਹਾਈਆਂ ਉਹ ਕਿਸਾਨੀ ਅੰਦੋਲਨ ਵਿੱਚ ਕਿਸਾਨਾਂ ਨੂੰ ਤੇ ਕਿਸਾਨ ਜਿੱਥੇ ਬੰਦੇ ਨੂੰ ਕਾਮਰੇਡ ਕਹਿੰਦਾ ਰਿਹਾ ਇਹ ਬਿਆਨ ਪਏ ਨੇ ਕਤੀੜੇ ਜਗਿੰਦਰ ਸਿੰਘ ਉਗਰਾਹਾਵਰਗਿਆਂ ਦੇ ਉਹ ਕਹਿੰਦੇ ਅਸੀਂ ਕਿਸਾਨੀ ਅੰਦੋਲਨ ਜਿੱਤ ਲਿਆ ਹੁਣ ਤੁਸੀਂ ਖਾਲਸਾਣ ਬਣਾ ਲਓ ਯਾਨੀ ਕਿ ਉਹ ਚਾਹੁੰਦੇ ਸੀ ਵੀ ਇੱਥੇ ਅਸੀਂ ਇਨਸਾਨ ਸਾਹਿਬ ਨਹੀਂ ਲਾਉਣ ਦਿੰਦੇ ਵੀ ਤੁਸੀਂ ਤਾਰਪੀਡੋ ਕਰਨ ਵਾਸਤੇ ਅੰਦੋਲਨ ਨੂੰ ਇਹ ਮੁੱਦਾ ਛੇੜਿਆ ਉਹਨਾਂ ਦੇ ਬਿਆਨ ਪਏ ਹੈ ਤੇ ਕਿਹੜਾ ਗੱਲ ਮਨੂੰ ਤੇਰੀ ਮਤਲਬ ਕਹਿਣ ਤੋਂ ਇਹ ਹੈ ਭਗਵੰਤ ਮਾਨ ਨੂੰ ਜਾਨੋਂ ਮਾਰਨ ਦੀ ਧਮਕੀ ਮੰਦਰ ਢਾ ਦੇਾਂਗੇ ਅਸੀਂ ਪੰਦਰਾਂ ਰਸਤੇ ਨੂੰ ਝੰਡਾ ਝਲਾਵਾਂਗੇ ਖਾਲਸਾਣ ਦਾ ਤਿਰੰਗੇ ਦੀ ਥਾਂ ਤੇ ਛੇਤਰਾਂ ਦੀ ਘਾਟ ਹੈਗੀ ਹੈ ਉਹ ਪੂਰੀ ਹੋ ਜਾਣਗੇ ਜਦੋਂ ਬੰਦਾ ਕਹੇ ਨਾ ਵੀ ਖੱਤ ਦੇ ਕੋਰਪ ਹੁੰਦੀ ਹੈ ਪੈਸੇ ਮਿਲਣਗੇ ਕਹਾਵਤ ਜੀਆ ਬੁੜੀਆਂ ਦੀ ਉਹ ਤੋਂ ਖਾ ਜਿਹੜੀ ਹੈ ਨਾ ਛਿੱਤਰਾਂ ਵਾਸਤੇ ਹੁੰਦੀ ਹੁੰਦੀ ਹੈ ਪੈ ਜਾਂਦੇ ਦੋ ਕੁ ਦਿਨਾਂ ਬਾਅਦ ਉਹ ਬਹਾਨਾ ਤਾਂ ਇਹ ਹੁੰਦਾ ਖੱਤ ਦੇ ਕੋਰਕ ਹੁੰਦੀ ਪੈਸੇ ਮਿਲਣਗੇ ਤੈਨੂੰ ਕਿੱਧਰੋਂ ਪੈਸੇ ਆਉਣਗੇ ਜੇ ਛਿੱਤਰ ਪੈ ਜਾਂਦੇ ਆ ਫਿਰ ਬੁੜੀਆਂ ਕਹਿੰਗੀਆਂ ਨਹੀਂ ਛਿੱਤਰੀ ਪੈਣੇ ਸ਼ੁਤਾ ਅਸੀਂ ਜਾਣ ਕੇ ਗਿਆ ਸੀ ਜੇ ਤੇਰੇ ਖੁਰਕ ਹੁੰਦੀ ਹੈ ਨਾ ਉਹਦੇ ਛਿੱਤਰ ਪਾ ਲਾ ਹੁੰਨਾ ਹੋਰ ਕੁਝ ਨਹੀਂ ਤੋਂ ਆ ਜੀ ਪੰਜਾਬ ਦੇਮਨ ਹਲਤਾਂ ਤੇ ਨੂੰ ਇਹ ਤਾਂ ਤੂੰ ਇਥੋਂ ਭਗੌੜਾ ਹੋ ਕੇ ਭੱਜ ਗਿਆ 4 ਸਾਲ ਕੱਟ ਗਿਆ ਬਾਦ ਉਹ ਜਿਵੇਂ ਢਾਈ ਲੋਗ ਨੇ ਦੋ ਤਿੰਨ ਐਕਟਰਾਂ ਦੇ ਕਹਿੰਦੇ ਜਦੋਂ ਗਿੱਦੜ ਦੀ ਮੌਤ ਆਉਂਦੀ ਆ ਉਹ ਪਿੰਡ ਵੱਲ ਨੂੰ ਭੱਜਦਾ ਜਾਂ ਗੱਡੇ ਦੀ ਮੁੰਨੀ ਨਾਲ ਖਿੰਦਾ ਇਦਾਂ ਤੇ ਹੁੰਦਾ ਨਾ ਗੱਲਬਾਤ ਉਹ ਕੰਮ ਤੇਰਾ ਹੁਣ ਤੈਨੂੰ ਪਤਾ ਹੈ ਵੀ ਅਮਰੀਕਾ ਵਾਲੇ ਛੱਤਰ ਫੇਰਨਗੇ ਕੈਨੇਡਾ ਵਾਲੇ ਵੀ ਛੱਤਰ ਫੇਰਨਗੇ ਵੀ ਹੁਣ ਕੋਈ ਹੋਰ ਕੰਟਰੀ ਲੱਭਾ ਬੰਦੇ ਦਾ ਪੁੱਤ ਬਣ ਕੇ ਤੇਰੇ ਕੋਲੇ 4-5 ਘਰ ਹੈਗੇ ਨੇ ਖਾਲਸਾ ਦੇ ਨਾਂ ਤੇ ਲੁੱਟ ਕੇ ਬਣਾ ਲੇ ਵਧੀਆ ਟਰੱਕ ਪਾਈ ਬੈਠਾ ਫੁੱਟ ਲਾਟਲ ਵਧੀਆ ਨੇ ਆ ਦਾੜੀ-ਡੋੜੀ ਜਿਹੜੀ ਰੱਖੀ ਆ ਮਣੀ-ਮੁੱਟੀ ਮਨਾ ਦੇ ਸਿਰ ਤੇ ਤਾਂ ਬਾਲਾ ਹੀ ਨਹੀਂ ਤੇਰੇ ਐਂ ਜੈਂਟਲਮੈਨ ਬਣ ਕੇ ਇੱਕ ਅੱਧੀ ਗੋਰੀ ਨਾਲ ਵਿਆਹ ਹੋਰ ਕਰਾ ਲਾ ਉਥੇ ਦੋ ਦਿਨਾਂ ਪਹਿਲਾਂ ਕਰਾਈ ਬੈਠੇ ਹੁਣ ਲੁੱਕ ਕੇ ਪੀਣਾ ਬੇਸ਼ਕੀ ਤੇ ਸ਼ਰਿਆਂ ਵੀ ਲਿਆ ਕਰੇਗਾ ਨਜ਼ਾਰੇ ਹੀ ਲੈ ਕੀ ਲੈਣਾ ਇਹ ਤਾਂ ਲੋਕਾਂ ਨੂੰ ਪਤਾ ਵੀ ਤੁਸੀਂ ਕਿਹੜਾ ਖਾਲਸਾ ਨਾਣਾ ਇਹ ਤਾਂ ਲੋਕਾਂ ਨੂੰ ਪਤਾ ਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ